ਇਹ ਮੁੱਖ ਮੰਤਰੀ ਸਾਹਿਬ ਦੀ ਸੋਚ ਸੀ ਕਿ ਸਾਡੇ ਬੱਚੇ ਬਾਹਰ ਜਾ ਕੇ ਪੜ੍ਹਨ ਵਾਸਤੇ ਵੀ ਕਿਉਂ ਜਾਣ ਔਰ ਕੰਮ ਕਰਨ ਲਈ ਕਿਉਂ ਜਾਣ, ਇੱਥੇ ਹੀ ਕੰਮ ਦਿਆਂਗੇ ਉਹਨਾਂ ਨੂੰ। ਸੋ ਇਹ ਜਿਹੜੀ ਸਾਡੇ ਮਾਨ ਸਾਹਿਬ ਦੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ, ਉਹਦਾ ਨਤੀਜਾ ਹੈ ਕਿ ਅੱਜ ਤੁਸੀਂ ਜਿਹੜੇ ਹੈਗੇ ਆ, ਜਿਹੜੇ ਬਹੁਤ ਸਾਰੇ ਜਿਹੜੀਆਂ ਲੜਕੀਆਂ, ਜਿਹਨੂੰ ਅਸੀਂ MPHW female ਕਹਿੰਦੇ ਅੱਜ ਕੱਲ੍ਹ, ANMs, ਔਰ ਮੇਰੇ ਖਿਆਲ ਜਿਹੜੇ ਆਪਥੈਲਮਿਕ ਆਫੀਸਰ, ਇਹਨਾਂ ਦੀ recruitment he, if I remember it correctly, 15-20 ਸਾਲ ਬਾਅਦ ਹੋ ਰਹੀ ਹੈ ਔਰ ਇਹ ਕੋਰਸ ਵੀ ਬੰਦ ਕਰ ਚੁੱਕੇ ਆ ਆਪਾਂ। ਇਸੇ ਤਰ੍ਹਾਂ ਲੈਬੋਰਟਰੀ ਟੈਕਨੀਸ਼ੀਅਨਸ, ਜਿੰਨੇ ਬਾਕੀ ਦੇ ਵੀ ਪੈਰਾਮੈਡਿਕਸ ਹੈਗੇ ਆ, ਬਹੁਤ ਸਾਰੇ ਕੋਰਸਸ ਅਸੀਂ ਨਵੇਂ ਸ਼ੁਰੂ ਕਰਨ ਜਾ ਰਹੇ ਹਾਂ। ਤੇ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਤਾਂ ਉਹਨਾਂ ਨੇ ਖੁਦ ਆਣਾ ਸੀਗਾ, ਬਟ ਉਹਨਾਂ ਦੇ ਦਫ਼ਤਰ ਦੀਆਂ ਕੁਝ ਮਜਬੂਰੀਆਂ ਹੁੰਦੀਆਂ, ਉਹਨਾਂ ਨੂੰ ਕੋਈ ਐਮਰਜੈਂਸੀ ਮੀਟਿੰਗ ਆ ਗਈ, ਹਮੇਸ਼ਾ ਆਪ ਆਉਂਦੇ ਆ। ਤੇ ਸਾਡੀ ਕੋਸ਼ਿਸ਼ ਸੀ ਇਹ, ਔਰ ਇਹਦੇ ਵਿੱਚ ਸਾਡੇ 982 ਸੀ, ਅੱਜ ਅਸੀਂ ਜਿਹੜੇ ਹੈਗੇ ਆ ਥੋੜੇ ਜਿਹੇ ਜਿਹੜੇ ਰਹਿੰਦੇ ਆ ਬਾਕੀ ਦੇ 400, 450, ਸੋ ਮੈਂ ਉਹਨਾਂ ਨੂੰ ਵੀ ਰੀਅਸ਼ੋਰ ਕਰਦਾ ਕਿ ਉਹਦੇ ਚ ਜਿਹੜੇ ਅਸੀਂ ਜਿੰਨਿਆਂ ਦੀ ਵੈਰੀਫਿਕੇਸ਼ਨ ਹੋ ਗਈ ਸੀ, ਉਹਨਾਂ ਨੂੰ ਅੱਜ ਦੇ ਰਹੇ ਆ। ਬਾਕੀ ਦੇ ਵੀ ਪੈਨਿਕ ਨਾ ਕਰਨ, ਉਹ ਸੋਚਦੇ ਹੋਣਗੇ ਵੀ ਅਸੀਂ ਕਿਤੇ ਰਹਿ ਨਾ ਜਾਈਏ, ਉਹਨਾਂ ਦਾ ਵੀ ਕਰਾਂਗੇ, ਬਹੁਤ ਜਲਦੀ ਕਰਾਂਗੇ, ਸਾਡਾ ਜਿਹੜਾ ਸਟਾਫ ਕਰੇਗਾ।